ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਹੈ ਜੀ। ਰਾਤੋਂ ਰਾਤ ਕੈਨੇਡਾ ਤੋਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਏਅਰਪੋਰਟ ਤੇ ਭਾਰਤ ਦੇ ਜਹਾਜ਼ ਨੂੰ ਅੱਗ ਲੱਗੀ ਹੈ ਜੀ, ਜਿਸ ਦੇ ਵਿੱਚ ਨੀਅਰ ਅਬਾਊਟ 380 ਪਲੱਸ ਤੋਂ ਵੱਧ ਯਾਤਰੀ ਸੀ। ਇੱਕ ਪੰਜਾਬੀ ਭਰਾ ਨੇ ਆਪਣੀ ਵੀਡੀਓ ਵੀ ਬਣਾਈ ਆ, ਆਪਾਂ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ। ਤੇ ਉਹ ਵਾਰ-ਵਾਰ ਇਹ ਚੀਜ਼ ਕਿਸੇ ਨਾਲ ਡਿਸਕਸ ਕਰ ਰਿਹਾ ਹੈ ਕਿ ਇਹ ਜਹਾਜ਼ ਵਾਪਸ ਆਊਗਾ, ਜਹਾਜ਼ ਵਾਪਸ ਆਊਗਾ, ਕਿਉਂਕਿ ਜਹਾਜ਼ ਰਨਵੇ ਤੋਂ ਉਡਾਨ ਭਰ ਚੁੱਕਿਆ ਸੀ ਤੇ ਜਹਾਜ਼ ਦੇ ਜੋ ਇੰਜਨ ਨੂੰ ਅੱਗ ਲੱਗ ਗਈ ਸੀ। ਤੇ ਗੱਲ ਕਰਦੇ ਹਾਂ 148 ਤੋਂ ਪਲੱਸ ਉਹਦੇ ਵਿੱਚ ਜੋ ਲੋਕ ਯਾਤਰੀ ਸੀ, ਉਹ ਪੰਜਾਬ ਤੋਂ ਬਿਲੋਂਗ ਕਰਦੇ ਸੀ। ਟੋਟਲ 250 ਪਲੱਸ ਯਾਤਰੀ ਸੀ ਉਹ ਜਿਹੜੇ ਆਲ ਓਵਰ ਇੰਡੀਆ ਤੋਂ ਬਿਲੋਂਗ ਕਰਦੇ ਸੀ। ਤੇ ਬਹੁਤ ਸਾਰੀ ਮਾੜੀ ਘਟਨਾ ਆਪਾਂ ਨੂੰ ਦਿਨੋਂ ਦਿਨ ਦੇਖਣ ਨੂੰ ਮਿਲਦੀ ਹੈ। ਤੇ ਇਹ ਉੱਡਦੇ ਜਹਾਜ਼ ਦੀ, ਮਤਲਬ ਰਨਵੇ ਤੋਂ ਜਦੋਂ ਉਹ ਹਵਾ ਦੇ ਵਿੱਚ ਉੱਡ ਰਿਹਾ ਸੀ, ਸੇਮ ਉਸ ਦੀ ਇੱਕ ਕੈਪਚਰ ਫੋਟੋ ਲਈ ਗਈ ਹੈ। ਹੁਣ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਦੇ ਵੱਲ, ਜਿਸ ਵੀਡੀਓ ਦੇ ਵਿੱਚ ਤੁਹਾਨੂੰ ਪੰਜਾਬੀ ਭਰਾ ਉੱਚੀ ਉੱਚੀ ਬੋਲਦਾ ਵੀ ਸੁਣਾਈ ਦੇਵੇਗਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ।
ਮੁੜੂਗਾ ਨਾ? ਮੁੜੂਗਾ। ਮੁੜੂਗਾ ਕਿ ਨਹੀਂ ਮੁੜੂਗਾ? ਮੁੜਨਾ ਚਾਹੀਦਾ ਸੀ ਨਾ, ਮੁੜਨਾ ਚਾਹੀਦਾ ਸੀਗਾ। ਮੁੜੂਗਾ, ਮੁੜੂਗਾ, ਮੁੜੂਗਾ।
ਆਪਾਂ ਜੀ ਸਭ ਦਾ ਸਰਬੱਤ ਦਾ ਭਲਾ ਮੰਗਦੇ ਹਾਂ, ਰੱਬ ਸਭ ਤੇ ਮਿਹਰ ਬਣਾਏ ਰੱਖੇ। ਤੇ ਜਿੰਨੇ ਵੀ ਪੰਜਾਬ ਤੋਂ ਭੈਣ ਭਾਈ ਮੇਰੇ ਕੈਨੇਡਾ ਗਏ ਆ, ਸਾਰੇ ਤੰਦਰੁਸਤ ਰਹਿਣ, ਸਾਰੇ ਖੁਸ਼ ਰਹਿਣ। ਸਾਰਿਆਂ ਨੂੰ ਸਭ ਤੋਂ ਵੱਡੀ ਚੀਜ਼ ਆ ਕੰਮ ਮਿਲੇ, ਕੋਈ ਕੰਮ ਦੀ ਕਾਫੀ ਸ਼ਾਰਟੇਜ ਦੀ ਆਪਾਂ ਨੂੰ ਮੈਸੇਜ ਤੇ ਕਾਲ ਆਉਂਦੇ ਆ। ਜਿਵੇਂ ਵੀ ਸਾਡੇ ਕੋਲ ਕੋਈ ਜਾਣਕਾਰੀ ਆਉਂਦੀ, ਇਸ ਚੈਨਲ ਤੇ ਸਭ ਤੋਂ ਪਹਿਲਾਂ ਅਪਲੋਡ ਕਰਦੇ ਹਾਂ। ਧੰਨਵਾਦ।